Kanchi Maike Matakande Kanchi Maike

ਜਿਵੇਂ ਬੋਲੂ ਗੋਡੂ ਥੈਂਕ ਯੂ ਮੈਨ ਸਮਝਦਾ ਕਿ ਖੁਸ਼ਕਿਸਮਤੀ ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਵੀ ਇਤੇ ਮੱਥਾ ਟਿਕਣ ਦਾ ਮੌਕਾ ਮਿਲਦਾ ਹੈ ਦਰਬਾਰ ਸਾਹਿਬ ਆਏ ਅੱਜ ਆਪਣੇ ਪਰਿਵਾਰ ਦੇ ਨਾਲ ਮੇਰੇ ਲਈ ਖੁਸ਼ਕਿਸਮਤੀ ਦੀ ਗੱਲ ਹੈ ਔਰ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਦਿਨ ਦੁਗਣੀ ਰਾਤ ਚੌਵੀ ਤਰੱਕੀ ਜਿਹੜੀ ਸਮੁੱਚੇ ਪੰਜਾਬ ਨੂੰ ਪੰਜਾਬੀਆਂ ਨੂੰ ਪੂਰੇ ਮੁਲਕ ਨੂੰ ਬਖਸ਼ਣ ਜਿੱਥੇ ਵੀ ਆਪਣੇ ਪੰਜਾਬੀ ਵੀਰੂ ਜਿਵੇਂ ਜਿਠੇ ਨੇ ਉਹ ਚੜ੍ਹਦੀ ਕਲਾ ਵਿੱਚ ਰਹਣੇ ਹੀ ਅਦਾਸਾ ਕਰਨ ਲਿਆ। ਵਿਧਾਨ ਸਭਾ ਚੋਣਾਂ ਆ ਰਹੀਆਂ ਜਿੰਨੇ ਚੋਣਾਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਹਰਿਆਣਾ ਤੇ ਵੀ ਚੋਣਾਂ ਨੇ। ਦੇਖੋ ਅੱਜ 3 ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹਦੇ ਬਾਰੇ ਪ੍ਰੈਸ ਕਾਨਫਰੰਸ ਜਿਹੜੀ ਉਹ ਰੱਖੀ ਹੈ ਤੇ ਐਕਸਪੈਕਟਡ ਹੈ ਸ਼ਾਇਦ ਪੰਜਾਬ ਦੀਆਂ ਜਿਹੜੀਆਂ ਚਾਰੇ ਜ਼ਿਲ੍ਹੀ ਚੋਣਾਂ ਨੇ ਉਹ ਵੀ ਨਾਲ ਹੀ ਅਨਾਉਂਸ ਹੋ ਜਾਣਗੀਆਂ। ਸਾਡੀ ਆਵਾਦੀ ਪਾਰਟੀ ਵੱਲੋਂ ਪੂਰੀ ਤਿਆਰੀ ਹੈ। ਜਿਸ ਤਰੀਕੇ ਦੇ ਨਾਲ ਜਲੰਧਰ ਵੈਸ ਜਿੱਤੇ ਸੀ ਬਹੁਤ ਵੱਡੇ ਮਾਰਜਿਨ ਨਾਲ ਉਸੇ ਤਰੀਕੇ ਦੇ ਨਾਲ ਇਹ ਚਾਰੇ ਜ਼ਿਲ੍ਹੀ ਚੋਣਾਂ ਵੀ ਆਵਾਦੀ ਪਾਰਟੀ ਜ਼ਰੂ ਅ ਜਿਹੜਾ ਅ ਅਕਾਲੀ ਦਲ ਤੋਂ ਇੱਕ ਨੇਤਾ ਆ ਆਪਣੀ ਪਾਰਟੀ ਤੇ ਐਸੀ ਕਿਹਾ ਜਾ ਰਿਹਾ ਉਹਨਾਂ ਨੇ ਸਤੀਫਾ ਦੇਣਾ ਹੈ ਕੀ ਉਹਨਾਂ ਦਾ ਸਤੀਫਾ ਦਿੱਤਾ ਜਾਏਗਾ ਹਜੇ ਜਿਹੜੀਆਂ ਜਿੰਨੀ ਚੋਣਾਂ ਨਹੀਂ ਦੇਖੋ ਨਹੀਂ ਦੇਖੋ ਤੁਸੀਂ ਸੁਖੀ ਡਾਕਟਰ ਸੁਖਜੀ ਦੀ ਗੱਲ ਕਰ ਰਹੇ ਹੋ ਮੇਰੀ ਉਹਨਾਂ ਨਾਲ ਇਸ ਬਾਰੇ ਗੱਲ ਨਹੀਂ ਹੋਈ ਹੈਗੀ ਇਹ ਪਰਸੋਂ ਦੀ ਹੀ ਡਵੈਲਪਮੈਂਟ ਹੈ ਔਰ ਕੱਲ 15 ਦਾ ਸੀਗਾ ਹੁਣ ਅੱਜ ਉਹਨਾਂ ਦੀ ਸੀਐਮ ਸਾਹਿਬ ਨਾਲ ਜਾਂ ਪਾਰਟੀ ਦੇ ਵਿੱਚ ਜਾਂ ਸਪੀਕਰ ਸਾਹਿਬ ਨਾਲ ਕੀ ਗੱਲ ਹੋਈ ਹੈ ਮੈਨੂੰ ਉਹਦੇ ਬਾਰੇ ਇਹ ਜਿਹਾ ਪੂਰਾ ਪਤਾ ਨਹੀਂ ਹੈ ਕਿਉਂਕਿ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ ਪਰ ਜੋ ਵੀ ਐਸ ਪਰ ਲਾਅ ਨੋਵੀਂ ਪ੍ਰੋਸੈਸ ਬਣਦਾ ਹੋਇਆ ਜ਼ਰੂਰ ਅਡਾਪਟ ਹੋਏਗਾ